ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਅਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ। ਦੁਇ ਭਾਏ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ, ਉਠ ਚੱਲੀ ਗਈ ਨਿਰਾਸ। ਜਿਨ ਕਉ ਸਾਧੂ ਭੇਟੀਐ, ਸੋ ਦਰਗਾਹ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੋਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਅਸਾੜ ਸੋਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਸਮੂਹ ਸੰਗਤਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਚਰਨਾਂ ਵਿੱਚ ਬਿਰਾਜਮਾਨ ਭਾਗਾਂ ਵਾਲੇ ਗੁਰੂ ਪਿਆਰੇ ਸਤਸੰਗੀ ਜਨੋ, ਅੱਜ ਹਾੜ ਮਹੀਨੇ ਦੀ ਆਰੰਭਤਾ ਦਾ ਦਿਹਾੜਾ ਹੈ। ਸਿੱਖ ਦੇ ਜੀਵਨ ਦੀ ਸ਼ੁਰੂਆਤ ਵੀ ਵਾਹਿਗੁਰੂ ਦੇ ਸਿਮਰਨ ਤੋਂ ਹੈ। ਸਿੱਖ ਦੇ ਦਿਨ ਦੀ ਸ਼ੁਰੂਆਤ ਵੀ ਵਾਹਿਗੁਰੂ ਦੇ ਸਿਮਰਨ ਤੋਂ ਹੈ। ਤੇ ਜਦੋਂ ਕੋਈ ਮਹੀਨਾ ਨਵਾਂ ਆਰੰਭ ਹੁੰਦਾ ਹੈ ਤੇ ਸਿੱਖ ਦੇ ਮਹੀਨੇ ਦੀ ਆਰੰਭਤਾ ਜਿਹੜੀ ਹੈ ਉਹ ਵੀ ਗੁਰੂ ਦੇ ਚਰਨਾਂ ਤੋਂ ਤੇ ਵਾਹਿਗੁਰੂ ਦੇ ਸਿਮਰਨ ਤੋਂ ਹੈ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਰਪਾ ਕੀਤੀ।
ਗੁਰਮੁਖੋ, 12 ਮਾਹ ਬਾਣੀ ਦੇ ਅਧੀਨ ਜਦੋਂ ਪਾਤਸ਼ਾਹ ਅਸਾੜ ਮਹੀਨੇ ਦੀ ਗੱਲ ਕਰਦੇ ਨੇ, ਕਿਉਂਕਿ ਆਮ ਤੌਰ ਤੇ ਸਿੱਧੀ ਸ਼ਬਦਾਵਲੀ ਵਿੱਚ ਮਹੀਨੇ ਦਾ ਨਾਮ ਹਾੜ ਹੈ, ਪਰ ਗੁਰੂ ਪਾਤਸ਼ਾਹ ਜੀ ਨੇ ਬਾਣੀ 'ਚ ਨਾਮ ਹਾੜ ਦੀ ਥਾਂ ਤੇ ਅਸਾੜ ਵਰਤਿਆ ਹੈ। ਜਦੋਂ ਪਾਤਸ਼ਾਹ ਨੇ ਅਸਾੜ ਮਹੀਨੇ ਦੀ ਗੱਲ ਕੀਤੀ ਤੇ ਦੋ ਸ਼ਬਦ ਵਰਤੇ। ਇੱਕ ਸ਼ਬਦ ਵਰਤਿਆ ਤਪੰਦਾ ਤੇ ਦੂਜਾ ਸ਼ਬਦ ਵਰਤਿਆ ਸੁਹੰਦਾ। ਬੇਨਤੀ ਬੜੇ ਧਿਆਨ ਨਾਲ ਸਮਝੋ। ਹਾੜ ਦੇ ਮਹੀਨੇ ਦੀ ਗੱਲ ਕਰਦੇ ਹਾਂ, ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਦੋ ਸ਼ਬਦ ਵਰਤੇ ਗੁਰਮੁਖੋ, ਅਸਾੜ ਤਪੰਦਾ ਤੇ ਅਸਾੜ ਸੁਹੰਦਾ। ਹੁਣ ਹਾੜ ਤਪੰਦਾ ਕਿਹਨਾਂ ਲਈ ਹੈ ਤੇ ਹਾੜ ਸੁਹੰਦਾ ਕਿਹਨਾਂ ਲਈ ਹੈ, ਇਹ ਅਸੀਂ ਬਾਣੀ ਚੋਂ ਸਮਝਣਾ ਹੈ। ਅਸਾੜ ਤਪੰਦਾ ਤੇ ਸਾਰਿਆਂ ਨੂੰ ਦਿਖ ਰਿਹਾ ਹੈ। ਅਸਾੜ ਤਪੰਦਾ ਹੈ, ਤਪਸ਼ ਭਰਿਆ ਹੈ, ਸਾਰਿਆਂ ਨੂੰ ਦਿਖ ਰਿਹਾ ਹੈ। ਪਰ ਪਾਤਸ਼ਾਹ ਕਹਿੰਦੇ ਇਸ ਤਪਦੇ ਹਾੜ ਦੇ ਵਿੱਚ ਕੁਝ ਐਸੇ ਨੇ ਜਿਨ੍ਹਾਂ ਲਈ ਤਪੰਦਾ ਨਹੀਂ, ਸੁਹੰਦਾ ਹੈ। ਉਹ ਕੌਣ ਨੇ? ਉਹਨਾਂ ਦੀ ਖੋਜ ਕਰਨੀ ਹੈ। ਤੇ ਇਕੱਲੀ ਖੋਜ ਹੀ ਨਹੀਂ ਕਰਨੀ, ਜਿਹੜੇ ਤਪਦੇ ਹੋਏ ਹਾੜ ਨੂੰ ਸੁਹੰਦਾ ਬਣਾ ਕੇ ਬੈਠੇ ਨੇ ਉਹਨਾਂ ਦੇ ਕੋਲੋਂ ਪੁੱਛ ਕੇ ਇਸ ਅਸਾੜ ਨੂੰ ਸੁਹੰਦਾ ਬਣਾਉਣਾ ਹੈ। ਇੱਕ ਬੇਨਤੀ ਸਮਝੋ, ਫਿਰ ਆਪਾਂ ਇਹਦੇ ਅੱਖਰੀ ਅਰਥਾਂ ਵੱਲ ਆਵਾਂਗੇ। ਗੁਰਮੁਖੋ, ਬਾਣੀ ਪੜ੍ਹਨ ਵਾਲੇ ਗੁਰਮੁਖ ਬੈਠੇ ਹੋ, ਇੱਕ ਬਚਨ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸੁਖਮਨੀ ਸਾਹਿਬ ਦੀ ਬਾਣੀ 'ਚ ਕਿਹਾ ਹੈ। ਆ ਪੰਕਤੀਆਂ ਤੁਸੀਂ ਦੇਖ ਰਹੇ ਹੋ, ਇਹ ਬਚਨ ਤੁਸੀਂ ਰੋਜ਼ਾਨਾ ਪੜ੍ਹਦੇ ਹੋ। ਹੁਣ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਤਪਦੇ ਦੀ ਹਾੜ ਦੀ ਤੇ ਸੋਹੰਦੇ ਹਾੜ ਦੀ ਗੱਲ ਕੀਤੀ। ਬਾਹਰੋਂ ਤਪ ਰਿਹਾ, ਪਰ ਪਾਤਸ਼ਾਹ ਕਹਿੰਦੇ ਜੇ ਅੰਦਰ ਰੱਬ ਦੀ ਯਾਦ ਵਿੱਚ ਜੁੜ ਜਾਏ ਤੇ ਅੰਦਰੋਂ ਸੋਹਣਾ ਹੋ ਸਕਦਾ ਹੈ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਮਨੁੱਖ ਦੀਆਂ ਜ਼ਿੰਦਗੀ ਦੇ ਦੋ ਪਹਿਲੂ ਨੇ। ਹਰ ਇੱਕ ਮਨੁੱਖ ਹੈ ਨਾ ਜੋ ਜ਼ਿੰਦਗੀ ਜੀ ਰਿਹਾ, ਉਹਦੇ ਦੋ ਰੂਪ ਨੇ ਗੁਰਮੁਖੋ।
ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਦੋਨਾਂ ਰੂਪਾਂ ਦੀ ਗੱਲ ਬਾਣੀ 'ਚ ਕੀਤੀ। ਕੋਈ ਨਹੀਂ ਹੈ ਜਿਹਦੇ ਦੋ ਰੂਪ ਨਾ ਹੋਣ। ਜਿਸ ਦਿਨ ਇੱਕ ਰੂਪ ਹੋ ਗਿਆ, ਉਹ ਪਰਮਾਤਮਾ ਦਾ ਰੂਪ ਹੋ ਗਿਆ। ਪਾਤਸ਼ਾਹ ਕਹਿੰਦੇ ਇੱਕ ਰੂਪ ਇਹ ਹੈ ਕਰਤੂਤ ਪਸ਼ੂ ਕੀ, ਦੂਜਾ ਰੂਪ ਹੈ ਮਾਨਸ ਜਾਤ। ਸਾਰੇ ਆਖੋ ਵਾਹਿਗੁਰੂ। ਦੋ ਰੂਪ ਨੇ ਨਾ, ਕਰਤੂਤ ਪਸ਼ੂ ਕੀ ਇੱਕ ਰੂਪ ਹੈ, ਮਾਨਸ ਜਾਤ ਦੂਜਾ ਰੂਪ ਹੈ। ਜਾਤ ਇਹਦੀ ਮਨੁੱਖ ਵਾਲੀ ਹੈ, ਪਰ ਕਰਮ ਇਹਦੇ ਪਸ਼ੂਆਂ ਵਾਲੇ ਨੇ। ਲੋਕ ਪਚਾਰਾ ਕਰੈ ਦਿਨ ਰਾਤ। ਪਚਾਰਾ ਦਾ ਅਰਥ ਹੈ ਵਿਖਾਵਾ ਕਰਨਾ। ਪਾਤਸ਼ਾਹ ਕਹਿੰਦੇ ਦੁਨੀਆ ਦੇ ਲੋਕ ਫਿਰ ਬਾਹਰੀ ਤੌਰ ਦੇ ਉੱਤੇ ਵਿਖਾਵਾ ਕਰਦੇ ਆ ਵੀ ਮੈਂ ਚੰਗਾ ਹਾਂ। ਮਾਨਸ ਜਾਤ ਹੋਣ ਦਾ ਵਿਖਾਵਾ ਕਰਦੇ ਆ, ਪਸ਼ੂ ਹੋਣ ਦਾ ਵਿਖਾਵਾ ਨਹੀਂ ਕਰਦੇ। ਅੰਦਰੋਂ ਹੈ ਪਸ਼ੂ, ਪਰ ਵਿਖਾਵਾ ਪਚਾਰਾ ਕਰਦਾ ਮਨੁੱਖ ਹੋਣ ਦਾ, ਕਿਉਂਕਿ ਸਰੀਰ ਮਨੁੱਖ ਦਾ ਧਾਰਨ ਕਰਕੇ ਬੈਠਾ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਲੋਕਾਂ ਦੇ ਵਿੱਚ ਵਿਖਾਵਾ ਕਰਦਾ ਬਾਹਰੀ ਤੌਰ ਤੇ। ਬਾਹਰ ਭੇਖ, ਭੇਖ ਦਾ ਅਰਥ ਹੁੰਦਾ ਪਹਿਰਾਵਾ। ਹੁਣ ਦੇਖੋ ਸਮਝੋ ਦੋ ਰੂਪ ਨੇ। ਬਾਹਰ ਭੇਖ, ਬਾਹਰੋਂ ਭੇਖ ਬਹੁਤ ਸੋਹਣਾ ਹੈ। ਅੰਤਰ ਮਲ ਮਾਇਆ, ਅੰਦਰ ਮਾਇਆ ਦੀ ਮੈਲ ਹੈ। ਹੁਣ ਅੰਦਰ ਮੈਲ ਹੈ, ਇਹ ਦਿਖਦੀ ਨਹੀਂ ਹੈ, ਬਾਹਰ ਦਾ ਭੇਖ ਦਿਖ ਰਿਹਾ ਹੈ। ਬਾਹਰ ਭੇਖ ਅੰਤਰ ਮਲ ਮਾਇਆ, ਛਪਛ ਨਾ ਹੈ ਕਛ ਕਰੈ ਛਪਾਇਆ। ਪਰ ਪਾਤਸ਼ਾਹ ਕਹਿੰਦੇ ਤੇਰੇ ਛਪਾਇਆ ਇਹ ਅੰਦਰ ਦੀ ਮੈਲ ਛੁਪਦੀ ਨਹੀਂ ਹੈ, ਬਾਹਰ ਫਿਰ ਵੀ ਆ ਜਾਂਦੀ ਹੈ। ਕਦੇ ਅੱਖਾਂ ਰਾਹੀਂ ਆ ਜਾਂਦੀ ਹੈ, ਕਦੇ ਜ਼ੁਬਾਨ ਰਾਹੀਂ ਆ ਜਾਂਦੀ ਹੈ। ਆਉਂਦੀ ਹੈ ਨਾ ਗੁਰਮੁਖੋ। ਕ੍ਰੋਧ ਮਨ ਵਿੱਚ ਹੋਵੇ, ਹੁੰਦਾ ਨਾ ਕ੍ਰੋਧ ਮਨ ਵਿੱਚ ਹੋਵੇ, ਬੰਦਾ ਨਾ ਵੀ ਬੋਲਦਾ ਹੋਵੇ, ਆਪਾਂ ਕਹਿੰਦੇ ਅੱਖਾਂ ਕਿਉਂ ਲਾਲ ਕੀਤੀਆਂ, ਕਹਿੰਦੇ ਆ ਨਾ ਗੁੱਸੇ 'ਚ ਅੱਖਾਂ ਲਾਲ ਕੀਤੀਆਂ। ਇਹਦਾ ਅਰਥ ਕ੍ਰੋਧ ਅੱਖਾਂ ਰਾਹੀਂ ਬਾਹਰ ਦਿਖ ਰਿਹਾ ਹੈ, ਛਿਪ ਨਹੀਂ ਰਿਹਾ ਤੇਰੇ ਕੋਲ।
ਇੱਦਾਂ ਹੁੰਦਾ ਗੁਰਮੁਖੋ। ਛਪਸ ਨਾਹੈ ਕਛ ਕਰੈ ਛਪਾਇਆ, ਬਾਹਰ ਗਿਆਨ ਧਿਆਨ ਇਸ਼ਨਾਨ। ਬਾਹਰੀ ਤੌਰ ਤੇ ਬੰਦਾ ਗਿਆਨੀ ਵੀ ਹੈ, ਧਿਆਨੀ ਵੀ ਹੈ, ਇਸ਼ਨਾਨੀ ਵੀ ਹੈ, ਤਿੰਨੇ ਕੰਮ ਕਰ ਰਿਹਾ ਹੈ। ਪਰ ਅੰਤਰ ਵਿਆਪੈ, ਵਿਆਪੈ ਦਾ ਕੀ ਅਰਥ ਹੈ? ਅੰਦਰ ਵਿਆਪ ਰਿਹਾ ਹੈ, ਅੰਦਰ ਫੈਲਿਆ ਹੋਇਆ ਮਨ ਅੰਦਰ ਲੋਭ ਸੁਆਨ। ਹੁਣ ਗਿਆਨੀ ਅੰਦਰ ਤੇ ਲੋਭ ਨਹੀਂ ਹੋਣਾ ਚਾਹੀਦਾ, ਧਿਆਨੀ ਅੰਦਰ ਤੇ ਲੋਭ ਨਹੀਂ ਹੋਣਾ ਚਾਹੀਦਾ, ਸਹਿਜ ਹੋਣਾ ਚਾਹੀਦਾ, ਸੰਤੋਖ ਹੋਣਾ ਚਾਹੀਦਾ। ਤੀਰਥ ਯਾਤਰੀ ਹੈ, ਇਸ਼ਨਾਨੀ ਹੈ, ਕੁਝ ਸਬਰ ਹੋਣਾ ਚਾਹੀਦਾ। ਪਰ ਪਾਤਸ਼ਾਹ ਕਹਿੰਦੇ ਨਹੀਂ, ਬਾਹਰ ਦੀ ਜ਼ਿੰਦਗੀ ਕਿੱਦਾਂ ਦੀ ਹੈ? ਗਿਆਨ ਧਿਆਨ ਇਸ਼ਨਾਨ ਵਾਲੀ। ਅੰਦਰੂਨੀ ਜ਼ਿੰਦਗੀ ਕਿੱਦਾਂ ਦੀ ਹੈ? ਅੰਤਰ ਵਿਆਪੈ ਲੋਭ ਸੁਆਨ, ਅੰਤਰ ਅਗਨ ਆ ਹੈ ਅਸਾੜ ਤਪੰਦਾ, ਅੰਤਰ ਅਗਨ ਬਾਹਰ ਤਨ ਸੁਆਹ। ਬਾਹਰ ਦੇ ਤਨ ਨੂੰ ਦੇਖੀਏ ਤੇ ਲੱਗਦਾ ਵੀ ਸਵਾਹ ਹੋ ਗਈ ਹੈ। ਅਰਥ ਕੀ ਬਣਿਆ? ਅੱਗ ਬੁਝ ਗਈ ਤੇ ਸਵਾਹ ਹੋ ਗਈ ਗੁਰਮੁਖੋ। ਇਦਾਂ ਹੀ ਹੁੰਦਾ ਜੀ, ਬਲਦੀ ਹੋਈ ਅੱਗ ਨੂੰ ਤਾਂ ਅਸੀਂ ਸਵਾਹ ਨਹੀਂ ਕਹਿੰਦੇ। ਜਦੋਂ ਅੱਗ ਬੁਝ ਜਾਂਦੀ ਹੈ, ਸ਼ਾਂਤ ਹੋ ਜਾਂਦੀ ਹੈ, ਠੰਡੀ ਹੋ ਜਾਂਦੀ ਹੈ, ਫਿਰ ਸਵਾਹ ਹੋ ਜਾਂਦੀ ਹੈ। ਅਸੀਂ ਕਹਿੰਦੇ ਹਾਂ ਹੁਣ ਇਹਦਾ ਖਤਰਾ ਕੋਈ ਨਹੀਂ, ਹੁਣ ਸਵਾਹ ਬਣ ਗਿਆ, ਹੁਣ ਸਵਾਹ ਹੈ, ਕੋਈ ਖਤਰਾ ਨਹੀਂ। ਪਾਤਸ਼ਾਹ ਕਹਿੰਦੇ ਤੈਨੂੰ ਲੱਗਦਾ ਵੀ ਸਵਾਹ ਹੈ, ਤੂੰ ਤਾਂ ਬਾਹਰੋਂ ਦੇਖ ਰਿਹਾ ਹੈ। ਅੰਤਰ ਅਗਨ, ਅੰਦਰ ਇਹਦੇ ਅੱਗ ਅਜੇ ਉਨੀ ਬਲਦੀ ਪਈ ਹੈ, ਬਾਹਰੋਂ ਲੱਗਦਾ ਵੀ ਅੰਮ੍ਰਿਤਧਾਰੀ ਹੋ ਗਿਆ। ਪਾਤਸ਼ਾਹ ਕਹਿੰਦੇ ਅੰਦਰ ਲੋਭ ਓਨਾ ਹੀ ਹੈ, ਲਾਲਚ ਓਨਾ ਹੀ ਹੈ, ਹੰਕਾਰ ਓਨਾ ਹੀ ਹੈ। ਕਿਉਂ? ਕਿਉਂਕਿ ਬਾਣੀ ਨਹੀਂ ਧਾਰਨ ਕੀਤੀ ਗੁਰਮੁਖੋ, ਸਿਮਰਨ ਨਹੀਂ ਧਾਰਨ ਕੀਤਾ। ਆਖੋ ਵਾਹਿਗੁਰੂ, ਨਹੀਂ ਆਵਾਜ਼ ਨਹੀਂ ਆਈ, ਵਾਹਿਗੁਰੂ ਵਾਹਿਗੁਰੂ, ਇਹਨੇ ਬੁਝਾਉਣੀ ਅੰਦਰ ਦੀ ਅੱਗ। ਪਾਤਸ਼ਾਹ ਕਹਿੰਦੇ ਅੰਦਰ ਲੋਭ ਉਸੇ ਤਰ੍ਹਾਂ ਹੀ ਚੱਲਦਾ ਗੁਰਮੁਖੋ। ਮੈਂ ਗੁਰਮੁਖੋ ਇੱਕ ਦਿਨ ਸ਼ਾਇਦ ਬੇਨਤੀ ਕੀਤੀ ਸੀ, ਮੇਰਾ 18-20 ਸਾਲ ਕਥਾ ਦੀ ਸੇਵਾ ਕਰਦਿਆਂ ਹੋਗੇ, ਮੈਨੂੰ ਕੋਈ ਪੁੱਛੇ ਨਾ ਵੀ 18-20 ਸਾਲ ਦਾ ਤੱਤ ਕੀ ਹੈ ਤੁਹਾਡਾ, ਨਿਚੋੜ ਕੀ ਹੈ ਜ਼ਿੰਦਗੀ ਦਾ, ਤੇ ਮੈਂ ਕਹਾਂਗਾ ਧਰਮ ਆਪਣੇ ਆਪ ਨੂੰ ਬਦਲਣ ਦੀ ਖੇਡ ਹੈ। ਮੈਨੂੰ ਜੋ ਗੱਲ ਗੁਰਮੁਖੋ ਸਮਝ ਲੱਗੀ, ਠੀਕ ਹੈ, ਇਹ ਧਰਮ ਦੇ ਕਰਮ ਨੇ, ਪਾਠ ਕਰਨਾ, ਸੇਵਾ ਕਰਨੀ, ਸਿਮਰਨ ਕਰਨਾ, ਦਾਨ ਪੁੰਨ ਕਰਨਾ, ਇਹ ਧਰਮ ਦੇ ਕਰਮ ਨੇ।
ਪਰ ਜੇ ਧਰਮ ਦੀ ਕਿਰਿਆ ਤੱਤ ਕੱਢੀਏ, ਨਿਚੋੜ ਕੱਢੀਏ, ਫਾਈਨਲ ਰਿਜ਼ਲਟ ਕੱਢੀਏ ਵੀ ਕੀ ਨਿਕਲੇਗਾ, ਤੇ ਇੱਕੋ ਹੀ ਨਿਕਲਦਾ, ਆਪਣੇ ਆਪ ਨੂੰ ਬਦਲਣਾ ਹੀ ਧਰਮ ਹੈ। ਜੇ ਅਸੀਂ ਆਪਣੇ ਆਪ ਨੂੰ ਬਦਲਣ ਲਈ ਤਿਆਰ ਨਹੀਂ ਹਾਂ, ਅਸੀਂ ਧਰਮੀ ਨਹੀਂ ਹਾਂ। ਮੈਨੂੰ ਮਾਫ ਕਰਿਓ, ਮੈਂ ਕਹਿ ਰਿਹਾ, ਸਾਰਾ ਹੀ ਜ਼ੋਰ ਦੂਜੇ ਤੇ ਲੱਗਿਆ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਰੱਬ ਕਿੱਦਾਂ ਮਿਲੇਗਾ? ਲੋਕਾਂ ਨੂੰ ਸੋਹਣਾ ਬਣਾਉਂਦਿਆਂ ਨਹੀਂ, ਆਪ ਸਵਾਰੈ, ਆਪਣੇ ਆਪ ਨੂੰ ਸਵਾਰ, ਆਪਣੀਆਂ ਆਦਤਾਂ ਨੂੰ ਸੋਹਣਾ ਬਣਾ, ਆਪਣੇ ਅੰਦਰ ਗੁਣ ਲੈ ਕੇ ਆ। ਕਮੀਆਂ ਹਰ ਇੱਕ 'ਚ ਹੁੰਦੀਆਂ ਨੇ ਗੁਰਮੁਖ। ਤੁਸੀਂ ਫੁੱਟ ਥੱਲੇ ਬੈਠੇ ਹੋ, ਮੈਂ ਫੁੱਟ ਉੱਚਾ ਬੈਠਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਮਾਇਆ ਦੇ ਪੁਤਲੇ ਹਾਂ, ਸਾਰਿਆਂ 'ਚ ਹੋਣਗੀਆਂ। ਪਰ ਜਦੋਂ ਧਿਆਨ ਲਾਉਣੇ ਆ ਨਾ, ਉਦੋਂ ਆਪਣੇ ਵੱਲ ਨਹੀਂ ਲਾਉਂਦੇ, ਆਪਣੇ ਵੱਲ ਲਾਉਣਾ ਹੈ। ਆਪਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਪਾਤਸ਼ਾਹ ਕਹਿੰਦੇ ਅੰਤਰ ਅਗਨ ਬਾਹਰ ਤਨ ਸੁਆਹ। ਬਾਹਰੋਂ ਸ਼ਾਂਤ ਲੱਗਦਾ ਸੁਆਹ ਵਰਗਾ, ਅੰਦਰ ਅੱਗ ਓਨੀ ਹੈ। ਗਲ ਪਾਥਰ, ਗਲ ਵਿੱਚ ਪੱਥਰ ਬੰਨ੍ਹ ਕੇ ਕੈਸੇ ਤਰੈ ਅਥਾਹ, ਅਥਾਹ ਸਮੁੰਦਰ ਕਿਵੇਂ ਪਾਰ ਕਰੇਗਾ? ਪਰ ਪਾਤਸ਼ਾਹ ਕੀ ਕਰਾਂ, ਮਨ ਸ਼ਾਂਤ ਕਿਵੇਂ ਹੋਵੇਗਾ? ਅਖੀਰ ਤੇ ਕਿਹਾ ਜਾ ਕੈ ਅੰਤਰ ਬਸੈ, ਜਿਸ ਦੇ ਅੰਦਰ ਵਸਦਾ ਹੋਵੇ ਪ੍ਰਭ ਆਪ, ਵਾਹਿਗੁਰੂ ਆਪ ਵਸ ਜਾਏ। ਨਾਨਕ ਤੇ ਜਨ ਸਹਿਜ ਸਮਾਤ। ਹੇ ਨਾਨਕ, ਉਹ ਜਨ ਸਹਿਜ ਵਿੱਚ ਸਮਾ ਜਾਂਦੇ ਆ। ਉਹਨਾਂ ਦੀ ਜ਼ਿੰਦਗੀ ਲੋਭ ਤੋਂ, ਲਾਲਚ ਤੋਂ, ਹਉਮੈ ਤੋਂ, ਹੰਕਾਰ ਤੋਂ, ਤਪਸ਼ ਤੋਂ ਪਰੇ ਹੋ ਜਾਂਦੀ ਹੈ। ਗੁਰਮੁਖੋ, ਜ਼ਿੰਦਗੀ ਸਹਿਜ ਵਿੱਚ ਆ ਜਾਂਦੀ ਹੈ। ਬਸ ਅੱਜ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਭਾਗਾਂ ਵਾਲਿਓ ਇਹੀ ਕਿਰਪਾ ਕੀਤੀ ਹੈ। ਪਾਤਸ਼ਾਹ ਕਹਿੰਦੇ ਸਿੱਖਾਂ, ਅਸਾੜ ਤਪਦਾ ਸਾਰਿਆਂ ਲਈ ਹੈ। ਹੁਣ ਸਮਝੋ ਜੇ ਬੇਨਤੀ ਆਪਾਂ ਅੱਖਰੀ ਵਰਥਾਂ ਵੱਲ ਆਈਏ, ਜਿਹੜਾ ਗੁਰਮੁਖੋ ਘਰੇ ਬੈਠਾ ਹੈ, ਦੁਕਾਨ ਤੇ ਬੈਠਾ, ਸਰੀਰਕ ਤੌਰ ਤੇ ਹੈ, ਅਸਾੜ ਸਾਰਿਆਂ ਲਈ ਤਪਦਾ ਪਿਆ। ਪਰ ਪਾਤਸ਼ਾਹ ਕਹਿੰਦੇ ਕੁਝ ਐਸੇ ਵੀ ਨੇ ਜਿਹੜੇ ਤਪਦੇ ਹੋਏ ਅਸਾੜ ਦੇ ਵਿੱਚ ਵੀ ਸ਼ਾਂਤ ਬੈਠੇ ਹੈ, ਠੰਡੇ ਬੈਠੇ ਹੈ। ਲਾਹੌਰ ਦੀ ਧਰਤੀ ਤੇ ਆ ਗੁਰਮੁਖੋ ਆਹੀ ਸਮਾਂ ਸੀ, ਗੁਰੂ ਅਰਜਨ ਸਾਹਿਬ ਸ਼ਾਂਤ ਬੈਠੇ ਸੀ, ਬੈਠੇ ਸੀ ਨਾ ਸ਼ਾਂਤ। ਕਿਉਂ? ਕਿਉਂਕਿ ਅੰਤਰ ਕੀ ਸੀ? ਅੰਤਰ ਬਸੈ ਪ੍ਰਭ ਆਪ, ਉਹ ਵਸਿਆ ਹੋਇਆ ਸੀ ਅੰਦਰ। ਜੇ ਅੰਦਰ ਠੰਡ ਹੈ ਨਾ, ਫਿਰ ਬਾਹਰ ਸਰੀਰ ਦੀ ਗਰਮੀ ਕੁਛ ਨਹੀਂ ਕਰਦੀ।
ਔਰ ਇੱਕ ਬੇਨਤੀ ਹੋਰ ਸਮਝੋ, ਬਾਹਰ ਬੰਦਾ ਸੜਦਾ 2 ਮਹੀਨੇ, ਜੇਠ ਹਾੜ ਹੀ ਹੁੰਦੀ ਹੈ ਗਰਮੀ। ਸਾਰੇ ਆਖੋ ਵਾਹਿਗੁਰੂ। ਗੁਰਮੁਖੋ, ਬਾਹਰ ਬੰਦਾ 2 ਮਹੀਨੇ ਹੀ ਤਪਦਾ, ਜੇਠ ਤੇ ਹਾੜ ਹੀ ਤਪਦਾ। ਜੇ ਅੰਦਰ ਲੋਭ ਵਿਆਪ ਰਿਹਾ ਨਾ, 12 ਦੇ 12 ਮਹੀਨੇ ਤਪੀ ਜਾਂਦਾ ਹੈ। ਪਾਤਸ਼ਾਹ ਕਹਿੰਦੇ ਉਹ ਤਪਸ਼ ਖਤਮ ਕਰ ਜਿਹੜੀ ਤੈਨੂੰ 12 ਮਹੀਨੇ ਤਪਾਉਂਦੀ ਹੈ, ਉਹ ਤਪਸ਼ ਨੂੰ ਖਤਮ ਕਰ। ਉਹ ਕਿਵੇਂ ਖਤਮ ਹੋਏਗੀ, ਆਓ ਸਮਝਦੇ ਹਾਂ। ਪਾਤਸ਼ਾਹ ਕਹਿੰਦੇ ਅਸਾੜ ਤਪੰਦਾ ਤਿਸ ਲੱਗੈ, ਅਸਾੜ ਦਾ ਮਹੀਨਾ ਉਹਨਾਂ ਨੂੰ ਤਪਸ਼ ਭਰਿਆ ਲੱਗਦਾ ਹੈ। ਹਰ ਨਾਹ ਨ ਜਿੰਨਾ ਪਾਸ, ਜਿਨ੍ਹਾਂ ਦੇ ਕੋਲੇ ਹਰੀ ਪਰਮਾਤਮਾ ਨਹੀਂ ਹੁੰਦਾ। ਜਗ ਜੀਵਨ ਪੁਰਖ ਤਿਆਗ ਕੈ, ਜਗਤ ਨੂੰ ਜੀਵਨ ਦੇਣ ਵਾਲੇ ਪਰਮਾਤਮਾ ਨੂੰ ਜਿਹੜੇ ਛੱਡ ਕੇ ਮਾਨਸ ਸੰਦੀ ਆਸ, ਮਨੁੱਖਾਂ ਤੇ ਆਸਾਂ ਰੱਖ ਕੇ ਬੈਠੇ ਐ। ਰੱਬ ਨੂੰ ਛੱਡਿਆ ਹੋਇਆ, ਰੱਬ ਨੂੰ ਭੁਲਾਇਆ ਹੋਇਆ, ਤੇ ਆਹ ਬੰਦਾ ਮੇਰਾ ਭਲਾ ਕਰ ਦੇਗਾ, ਆਹ ਬੰਦੇ ਕੋਲੋਂ ਕੁਝ ਮਿਲ ਜੇਗਾ, ਆਹ ਬਾਬਾ ਮੇਰਾ ਕੁਝ ਸਵਾਰ ਸਕਦਾ। ਇੱਦਾਂ ਮਾਨਸ ਹੈ ਤਾਂ ਮਨੁੱਖ ਹੀ ਹੈ ਨਾ। ਮਾਨਸ ਸੰਦੀ ਆਸ, ਮਨੁੱਖ ਤੋਂ ਆਸਾਂ ਰੱਖ ਕੇ ਬੈਠੇ ਐ। ਪਾਤਸ਼ਾਹ ਕਹਿੰਦੇ ਭਾਈ ਉਹ ਅਸਾੜ ਦੇ ਮਹੀਨੇ ਤਪਦੇ ਐ। ਹਰ ਨਾਹ ਨ ਜਿੰਨਾ ਪਾਸ, ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ ਦੋਏ ਭਾਏ ਵਿਗੁਚੀਐ। ਜਦੋਂ ਦੂਜਾ ਭਾ ਜਾਏ ਵਿਗੁਚੀਐ, ਖੁਆਰ ਹੋਈਦਾ। ਗੁਰਮੁਖੋ ਇੱਕ ਬੇਨਤੀ ਸਮਝੋ, ਜਿਹੜੀ ਪਤਨੀ ਨੂੰ ਆਪਣਾ ਪਤੀ ਦੀ ਥਾਂ ਤੇ ਕੋਈ ਦੂਜਾ ਚੰਗਾ ਲੱਗੇ ਉਹ ਖੁਆਰ ਹੀ ਹੁੰਦੀ ਹੈ, ਹੁੰਦੀ ਹੈ ਕਿ ਨਹੀਂ ਖੁਆਰ? ਇਸੇ ਤਰ੍ਹਾਂ ਅਸੀਂ ਰੱਬ ਸਾਡਾ ਸਾਰਿਆਂ ਦਾ ਮਾਲਕ ਹੈ। ਜਿਹਨੂੰ ਰੱਬ ਨੂੰ ਛੱਡ ਕੇ ਕੋਈ ਹੋਰ ਚੰਗਾ ਲੱਗਦਾ ਹੈ ਉਹ ਵਿਗੁਚੀਏ ਹੈ, ਉਹ ਖੁਆਰ ਹੀ ਹੁੰਦਾ ਹੈ। ਦੋਏ ਭਾਏ ਵਿਗੁਚੀਐ ਗਲ ਪਈਅਸ ਜਮ ਕੀ ਫਾਸ। ਗਲ ਵਿੱਚ ਗੁਰਮੁਖੋ ਜਮਾਂ ਦੀ, ਵਿਕਾਰਾਂ ਦੀ, ਪਾਪਾਂ ਦੀ ਫਾਹੀ ਪੈ ਜਾਂਦੀ ਹੈ ਜਦੋਂ ਰੱਬ ਤੋਂ ਦੂਰ ਹੋਵਾਂਗੇ। ਹਰ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋਂ ਦਿਨ ਘਟੀਐ। ਰੱਬ ਭੁੱਲ ਜਾਏ ਦਿਨੋਂ ਦਿਨ ਘਾਟਾ ਸ਼ੁਰੂ ਹੋ ਜਾਂਦਾ ਗੁਰਮੁਖੋ ਜ਼ਿੰਦਗੀ 'ਚ ਗੁਣਾਂ ਦਾ। ਦੋਏ ਭਾਏ ਵਿਗੁਚੀਐ, ਦੂਜਾ ਭਾ ਜਾਏ ਤਾਂ ਖੁਆਰ ਹੋਈਦਾ। ਗਲ ਪਈ ਅਸ ਜਮ ਕੀ ਫਾਸ, ਇਹ ਜ਼ਿੰਦਗੀ ਦੇ ਗਲਾਵੇਂ ਦੇ ਵਿੱਚ ਜਮਾਂ ਦੀ ਫਾਹੀ ਪੈ ਜਾਂਦੀ ਹੈ। ਜੇਹਾ ਬੀਜੈ ਸੋ ਲੁਣੈ, ਇਹ ਧਰਮ ਦਾ, ਇਹ ਗੁਰਮੁਖੋ ਕੁਦਰਤ ਦਾ ਨਿਯਮ ਹੈ, ਜੋ ਬੀਜੇਗਾ ਉਹੀ ਵੱਢੇਗਾ।
ਨਾਮ ਜਪੇਗਾ, ਇੱਕ ਤੇ ਭਰੋਸਾ ਕਰੇਗਾ, ਉਹਦਾ ਨਤੀਜਾ ਮਿਲੇਗਾ। ਰੱਬ ਨੂੰ ਛੱਡ ਕੇ ਦਰ ਦਰ ਤੇ ਭਟਕੇਗਾ, ਉਹਦਾ ਵੀ ਨਤੀਜਾ ਮਿਲੇਗਾ। ਇਸ ਕਰਕੇ ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਜੋ ਮੱਥੇ ਤੇ ਰੱਬ ਨੇ ਲਿਖਿਆ ਨਾ, ਤੇ ਮੱਥੇ ਤੇ ਰੱਬ ਨੇ ਕੀ ਲਿਖਿਆ? ਜੇਹਾ ਬੀਜੈ ਸੋ ਲੁਣੈ, ਆਹ ਲਿਖਿਆ। ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ। ਕਈ ਵਾਰ ਬੰਦਾ ਕਹਿੰਦਾ ਜੀ ਮਿਲਣਾ ਤੇ ਉਹੀ ਹੈ ਜੀ ਜੋ ਕਰਮਾਂ ਦਾ ਲਿਖਿਆ, ਤੇ ਰੱਬ ਨੇ ਤੇਰੇ ਕਰਮਾਂ 'ਚ ਲਿਖਿਆ ਹੀ ਇਹ ਹੈ ਵੀ ਜਿਹੋ ਜਿਹਾ ਕਰੇਗਾ ਉਹੋ ਜਿਹਾ ਭਰੇਗਾ। ਰੱਬ ਨੇ ਲਿਖਿਆ ਹੀ ਇਹ ਹੈ ਜੀ। ਰੱਬ ਨੇ ਕੀ ਲਿਖਿਆ ਹੈ? ਕਰਮੀ ਕਰਮੀ ਹੋਏ ਵਿਚਾਰ, ਆਹ ਲਿਖਿਆ ਰੱਬ ਨੇ। ਰੱਬ ਨੇ ਲਿਖਿਆ ਚੰਗੇ ਕਰਮ ਕਰੇਗਾ ਨਤੀਜਾ ਚੰਗਾ ਮਿਲੇਗਾ, ਇਹ ਤੇਰੇ ਮੱਥੇ ਤੇ ਲਿਖਿਆ ਰੱਬ ਨੇ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ, ਰੈਣ ਵਿਹਾਣੀ। ਜਦੋਂ ਜ਼ਿੰਦਗੀ ਦੀ ਰਾਤ ਵਹਿ ਜਾਂਦੀ ਹੈ, ਬਤੀਤ ਹੋ ਜਾਂਦੀ ਹੈ, ਪਛਤਾਣੀ, ਫਿਰ ਇਹ ਅੰਦਰ ਦੀ ਜਿੰਦੜੀ ਪਛਤਾਉਂਦੀ ਹੈ ਗੁਰਮੁਖੋ। ਫਿਰ ਕੀ ਬਣੇਗਾ ਪਛਤਾ ਕੇ? ਇਹਦਾ ਅਰਥ ਕੀ ਬਣਿਆ? ਸਮੇਂ ਸਿਰ ਸੰਭਲ। ਰੈਣ ਵਿਹਾਣੀ, ਜ਼ਿੰਦਗੀ ਦੀ ਰਾਤ ਜੇ ਵਹਿ ਗਈ ਨਾ, ਫਿਰ ਪਛਤਾਵਾ ਹੀ ਹੈ ਇਕੱਲਾ ਵੀ ਹਾਏ ਜਪਿਆ ਨਹੀਂ ਗਿਆ। ਹੁੰਦਾ ਨਾ ਕਈ ਵਾਰ। ਹੁਣ ਤੁਸੀਂ ਦੇਖੋ ਜਿੰਨੇ ਆਪਾਂ ਬੈਠੇ ਹਾਂ, ਸਾਡਾ ਇੱਕ ਸਾਰਿਆਂ ਦਾ ਮੰਨਣਾ ਹੈ ਵੀ ਕੰਮ ਕਰਨ ਦੀ ਜਿਹੜੀ ਉਮਰ ਹੈ ਨਾ, ਉਹ ਜਵਾਨੀ ਹੈ। ਸਾਰੇ ਮੰਨਦੇ ਹਾਂ ਜੀ ਅਸੀਂ, ਸਾਰੇ ਆਖੋ ਵਾਹਿਗੁਰੂ ਵਾਹਿਗੁਰੂ। ਅਸੀਂ ਸਾਰੇ ਮੰਨਦੇ ਹਾਂ ਗੁਰਮੁਖੋ, ਜ਼ਿੰਦਗੀ ਨੂੰ ਸੈੱਟ ਕਰਨ ਦੀ ਉਮਰ ਜਵਾਨੀ ਹੈ, ਕਮਾਈਆਂ ਕਰਨ ਦੀ ਉਮਰ ਜਵਾਨੀ ਹੈ। ਤੇ ਜਦੋਂ ਪੁੱਛੀਏ ਨਾਮ ਜਪਣ ਦੀ, ਕਹਿੰਦੇ ਬੁੱਢੇ ਹੋ ਕੇ ਜਪਾਂਗੇ। ਵੀ ਲਿਖਾ ਕੇ ਲੈ ਕੇ ਆਇਆ ਤੂੰ, ਵੀ ਲਿਖਾ ਕੇ ਲੈ ਕੇ ਆਇਆ ਤੂੰ ਵੀ ਬੁੱਢਾ ਹੋਏਗਾ। ਮੌਤ ਹੈ ਬਾਰੇ ਬੁੱਢੇ ਤੁਰਨੇ ਭਈਆ। ਆ ਤੁਸੀਂ ਦੇਖਣਾ ਡਿੱਗਿਆ ਜਹਾਜ਼ ਅਹਿਮਦਾਬਾਦ, ਦੇਖਿਆ ਨਾ ਗੁਰਮੁਖੋ ਕੀ ਭਾਣਾ ਵਾਪਰਿਆ। ਛੋਟੇ ਛੋਟੇ ਬੱਚੇ ਵੀ ਇੱਦਾਂ, ਉਹ ਲੰਡਨ ਜਾ ਰਿਹਾ ਸੀ ਇੱਕ ਪਰਿਵਾਰ, ਉਹ ਡਾਕਟਰ ਸੀ, ਉਹ ਦੋ ਜੀ ਆਪ ਨੇ, ਤਿੰਨ ਨਿੱਕੇ ਨਿੱਕੇ ਬੱਚੇ ਨੇ, ਕਿੱਦਾਂ ਖੁਸ਼ੀਆਂ ਦੇ ਨਾਲ ਉਹ ਫੋਟੋ ਲੈ ਰਹੇ ਆ। ਯਾਦ ਸੀ ਉਹਨਾਂ ਨੂੰ ਜ਼ਿੰਦਗੀ ਇੱਦਾਂ ਦੀ ਸੀ ਨਾ ਵੀ ਇੱਥੋਂ ਛੱਡ ਕੇ ਕੈਨੇਡਾ ਜਾਵਾਂਗੇ, ਬਾਹਰ ਸੋਹਣੀ ਜ਼ਿੰਦਗੀ ਜੀਵਾਂਗੇ। ਪਰ ਇਹ ਥੋੜ੍ਹਾ ਪਤਾ ਸੀ ਵੀ ਜਹਾਜ਼ ਵਿੱਚ ਕੈਨੇਡਾ ਨਹੀਂ ਜਾ ਰਹੇ, ਰੱਬ ਦੇ ਘਰ ਜਾ ਰਹੇ ਹਾਂ।
ਲੱਗਿਆ ਉਹਨਾਂ ਨੂੰ ਵੀ ਜਹਾਜ਼ ਸਾਨੂੰ ਕੈਨੇਡਾ ਲੈ ਜਾਏਗਾ, ਪਰ ਇਹ ਨਹੀਂ ਸੀ ਪਤਾ ਵੀ ਦੂਜੇ ਜਹਾਜ਼ ਕੈਨੇਡਾ ਹੀ ਜਾਂਦੇ ਨੇ, ਅਮਰੀਕਾ ਹੀ ਜਾਂਦੇ ਨੇ, ਪਰ ਜਿਹੜੇ ਤੁਸੀਂ ਜਹਾਜ਼ ਵਿੱਚ ਬੈਠੇ ਹੋ ਇਹਨੇ ਰੱਬ ਘਰ ਲੈ ਕੇ ਜਾਣਾ ਹੈ। ਇਹ ਨਹੀਂ ਸੀ ਪਤਾ ਗੁਰਮੁਖੋ। ਲਿਖਾ ਕੇ ਥੋੜ੍ਹਾ ਲੈ ਕੇ ਆਏ ਆ, ਨਹੀਂ। ਜੇ ਕਮਾਈਆਂ ਕਰਨ ਦੀ ਉਮਰ ਜਵਾਨੀ ਹੈ ਗੁਰਮੁਖੋ, ਤੇ ਬੰਦਗੀ ਕਰਨ ਦੀ ਉਮਰ ਵੀ ਜਵਾਨੀ ਹੈ। ਇਹੀ ਉਹ ਉਮਰ ਹੈ ਜਦੋਂ 2 ਘੰਟੇ ਚੌਂਕੜਾ ਵੀ ਮਾਰ ਲਾਂਗੇ। ਇਹੀ ਉਮਰ ਹੈ ਜਦੋਂ ਬਾਲਟੀ ਚੱਕ ਕੇ ਲੰਗਰ ਵੀ ਵਰਤਾ ਲਾਂਗੇ। ਇਹੀ ਉਮਰ ਹੈ ਜਦੋਂ ਗੁਰਮੁਖੋ ਇੱਦਾਂ ਅੱਖਾਂ ਨੂੰ ਦਿਖਦਾ ਹੈ ਬਾਣੀ ਪੜ੍ਹ ਵੀ ਲਵਾਂਗੇ। ਇਹ ਧਰਮ ਕਮਾਉਣ ਦੀ ਉਮਰ ਵੀ ਇਹੀ ਹੈ। ਇਹ ਮੈਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ, ਫਰੀਦਾ ਕਾਲੀ ਜਿੰਨੀ ਨਾ ਰਾਵਿਆ ਧੌਲੀ ਰਾਵੈ, ਕੋਈ ਕੋਈ ਵਿਰਲਾ ਹੁੰਦਾ ਲੱਖਾਂ ਚੋਂ। ਇਸ ਕਰਕੇ ਇਹੀ ਉਮਰ ਹੈ ਗੁਰਮੁਖੋ। ਕਿੱਡਾ ਸੋਹਣਾ ਗੁਰੂ ਪਾਤਸ਼ਾਹ ਨੇ ਸਾਨੂੰ ਸਿਧਾਂਤ ਬਖਸ਼ਿਆ, ਸਿੱਖਾਂ ਤੂੰ ਕਿਰਤ ਵੀ ਕਰਨੀ ਹੈ, ਨਾਮ ਵੀ ਜਪਣਾ। ਉੱਠਿਆ ਕਰ ਸਵੇਰੇ, ਨਾਮ ਜਪਿਆ ਕਰ, ਨਿਤਨੇਮ ਕਰਿਆ ਕਰ ਤੇ ਸਾਰਾ ਦਿਨ ਕਮਾਈ ਕਰਿਆ ਕਰ। ਸ਼ਾਮ ਹੁੰਦੀ ਹੈ, ਦਿਨ ਗੁਜ਼ਰਿਆ, ਸ਼ੁਕਰਾਨਾ ਕਰਿਆ ਕਰ ਰੱਬ ਦਾ, ਸੋਦਰ ਕਰਿਆ ਕਰ ਸ਼ੁਕਰਾਨੇ ਦੀ, ਤੇ ਸੌਣ ਵੇਲੇ ਰੱਬ ਨੂੰ ਚੇਤੇ ਕਰਕੇ ਸੋਹਲਾ ਸਾਹਿਬ ਪੜ੍ਹ ਲਿਆ ਕਰ। ਕੋਈ ਸਮੱਸਿਆ ਨਹੀਂ ਹੈ ਗੁਰਮੁਖੋ। ਇਹੀ ਕਿਹਾ ਨਾ ਗੁਰੂ ਨੇ। ਇਸ ਕਰਕੇ ਰੈਣ ਵਿਹਾਣੀ ਪਛਤਾਣੀ, ਜਦੋਂ ਉਮਰ ਵਹਿ ਜਾਂਦੀ ਹੈ, ਉੱਠ ਚੱਲੀ ਗਈ ਨਿਰਾਸ਼, ਫਿਰ ਇਹ ਆਤਮਾ ਇੱਥੋਂ ਜਾਂਦੀ ਹੈ ਨਾ, ਨਿਰਾਸ਼ ਹੋ ਕੇ ਜਾਂਦੀ ਹੈ। ਫਿਰ ਨਿਰਾਸ਼ ਹੋ ਕੇ ਜਿਹੜਾ ਬੰਦਾ ਬਾਜ਼ਾਰ ਜਾਵੇ ਨਾ 5000 ਲੈ ਕੇ ਤੇ ਸਾਰਾ ਗਵਾ ਕੇ ਕਰਜ਼ਾਈ ਹੋ ਕੇ ਆ ਜੇ, ਉਹ ਨਿਰਾਸ਼ ਪਰਤਦਾ, ਕਿਉਂਕਿ ਜੋ ਪੱਲਿਓਂ ਲੈ ਕੇ ਗਿਆ ਸੀ ਉਹ ਵੀ ਗਵਾ ਕੇ ਆਇਆ। ਤੇ ਜਿਹੜਾ ਗੁਰਮੁਖੋ ਲੈ ਕੇ 5000 ਗਿਆ ਤੇ 25,000 ਕਮਾ ਕੇ ਲਿਆਇਆ, 20,000 ਲਾਭ ਖੱਟ ਕੇ ਲਿਆਇਆ, ਉਹ ਨਿਰਾਸ਼ ਘਰੇ ਆਏਗਾ ਨਹੀਂ, ਉਹ ਤੇ ਖੁਸ਼ੀਆਂ ਨਾਲ ਆਏਗਾ, ਚਾਅ ਨਾਲ ਆਏਗਾ ਵੀ ਘਰੇ ਜਾਵਾਂ, 5 ਦਾ 25 ਬਣਾ ਕੇ ਲੈ ਕੇ ਜਾ ਰਹੇ ਹਾਂ, ਸ਼ਾਬਾਸ਼ੀ ਮਿਲੇਗੀ ਮੈਨੂੰ ਬਾਪੂ ਦੇ ਕੋਲ। ਪਾਤਸ਼ਾਹ ਕਹਿੰਦੇ ਈਹਾ ਖਾਟ ਚਲੋ, ਬੋਲੋ ਈਹਾ ਖਾਟ ਚਲੋ ਹਰ ਲਾਹਾ, ਜ਼ਿੰਦਗੀ ਦਾ ਲਾਹਾ ਇੱਥੋਂ ਹੀ ਖੱਟ ਕੇ ਜਾ। ਆਗੈ ਬਸਨ ਸੁਹੇਲਾ, ਅੱਗੇ ਰੱਬ ਪਿਤਾ ਦੇ ਘਰ ਤੇਰਾ ਬੈਠਣਾ ਸੌਖਾ ਹੋ ਜਾਏ, ਸ਼ਾਬਾਸ਼ੀ ਮਿਲੇ ਤੈਨੂੰ ਵੀ ਸਵਾਸ ਖਰਚ ਕਰਕੇ ਆਇਆ ਤੇ ਸਿਮਰਨ ਦੀ ਪੰਡ ਨਾਲ ਲੈ ਕੇ ਆਇਆ।
ਚੰਗਿਆਈਆਂ ਨਾਲ ਲੈ ਕੇ ਆਇਆ, ਇਹ ਦਇਆ ਧਰਮ ਸੰਤੋਖ ਨਾਲ ਲੈ ਕੇ ਆਇਆ, ਸਬਾਸੀ ਮਿਲੇਗੀ ਗੁਰਮੁਖੋ, ਵਾਹ ਵਾਹ ਹੋਵੇਗੀ। ਤੇ ਪਾਤਸ਼ਾਹ ਕਹਿੰਦੇ ਜੇ ਇੱਧਰ ਹੀ ਇੱਦਾਂ ਹੀ ਲੰਘਾਤੀ, ਲੋਭ ਦੇ ਵਿੱਚ ਹੀ ਲੰਘਾਤੀ, ਫਿਰ ਕੀ ਹੋਏਗਾ? ਉੱਠ ਚੱਲੀ ਗਈ ਨਿਰਾਸ, ਜਿਨ ਕੋ ਸਾਧੂ ਭੇਟੀਐ। ਪਾਤਸ਼ਾਹ ਕਹਿੰਦੇ ਫਿਰ ਕਰਨਾ ਕੀ ਚਾਹੀਦਾ? ਇੱਕੋ ਹੀ ਹੱਲ ਹੈ, ਜਿਨ ਕੋ ਜਿਨ੍ਹਾਂ ਨੂੰ ਜਿਉਂਦੇ ਜੀ ਸਾਧੂ ਭੇਟੀਐ। ਸਾਧੂ ਦਾ ਅਰਥ ਹੈ ਗੁਰੂ, ਜਿਨ੍ਹਾਂ ਦੀ ਭੇਟ ਗੁਰੂ ਨਾਲ ਹੋ ਜਾਂਦੀ ਹੈ, ਜਿਨ੍ਹਾਂ ਦਾ ਮਿਲਾਪ ਗੁਰੂ ਨਾਲ ਹੋ ਜਾਂਦਾ। ਗੁਰਮੁਖੋ ਆ ਜਿੰਨੇ ਆਪਾਂ ਬੈਠੇ ਆ, ਇਹ ਸਾਧੂ ਭੇਟ ਹੀ ਹੋ ਰਹੀ ਹੈ। ਆਖੋ ਵਾਹਿਗੁਰੂ, ਇਹ ਸਾਧੂ ਭੇਟ ਹੈ ਗੁਰਮੁਖੋ। ਜਿਨ ਕੋ ਸਾਧੂ ਭੇਟੀਐ ਸੋ ਦਰਗਾਹ ਹੋਏ ਖਲਾਸ। ਉਹ ਰੱਬ ਦੀ ਦਰਗਾਹ ਖਲਾਸ ਹੋ ਜਾਂਦੇ ਹੈ, ਸੁਰਖਰੂ ਹੋ ਜਾਂਦੇ ਹੈ। ਖਲਾਸ ਦਾ ਕੀ ਅਰਥ ਹੈ? ਪਾਪਾਂ ਤੋਂ, ਵਿਕਾਰਾਂ ਤੋਂ ਸੁਰਖਰੂ ਹੋ ਜਾਂਦੇ ਹੈ। ਜਿੰਨੀ ਨਾਮ ਧਿਆਇਆ ਗਏ, ਬੋਲਿਆ ਕਰੋ ਨਾ, ਜਿੰਨੀ ਨਾਮ ਧਿਆਇਆ ਗਏ, ਨਹੀਂ ਆਵਾਜ਼ ਆਈ ਨਹੀਂ, ਗਏ ਮਸ਼ੱਕਤ। ਨਾਨਕ ਤੇ ਮੁਖ, ਨਾਨਕ ਉਹਨਾਂ ਦੇ ਮੁਖ ਉਜਲੇ ਹੈ, ਨਾਮ ਧਿਆ ਕੇ ਗਏ ਹੈ ਨਾ, ਮਸ਼ੱਕਤ ਘਾਲ ਕੇ ਗਏ ਹੈ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਕੱਲੇ ਆਪ ਨਹੀਂ ਛੁੱਟੇ, ਜਿਨ੍ਹਾਂ ਨੇ ਨਾਮ ਜਪਣ ਵਾਲਿਆਂ ਦੀ ਸੰਗਤ ਕੀਤੀ ਗੁਰਮੁਖੋ, ਉਹ ਵੀ ਛੁੱਟ ਗਏ। ਇਹ ਹੈ ਜਿਨ ਕਉ ਸਾਧੂ ਭੇਟੀਐ ਸੋ ਦਰਗਾਹ ਹੋਏ ਖਲਾਸ, ਕਰ ਕਿਰਪਾ ਪ੍ਰਭ ਆਪਣੀ। ਹੁਣ ਅਰਦਾਸ ਕਰੀਏ, ਹੇ ਪ੍ਰਭੂ ਸਾਡੇ ਤੇ ਆਪਣੀ ਕਿਰਪਾ ਕਰ, ਇਹ ਅਸਾੜ ਦਾ ਮਹੀਨਾ ਆਇਆ, ਸਾਡੇ ਤੇ ਕਿਰਪਾ ਕਰ। ਤੇਰੇ ਦਰਸ਼ਨ ਹੋਏ ਪਿਆਸ, ਮੇਰੇ ਮਨ ਵਿੱਚ ਤੇਰੇ ਦਰਸ਼ਨਾਂ ਦੀ ਪਿਆਸ ਪੈਦਾ ਹੋ ਜਾਏ। ਹੁੰਦਾ ਨਾ ਗੁਰਮੁਖੋ, ਕਈ ਵਾਰ ਸੰਗਰਾਂਦ ਨੂੰ ਗੁਰਦੁਆਰੇ ਜਾਵਾਂਗੇ, ਅੱਜ ਆ ਗਏ ਹੁਣ ਮਹੀਨਾ ਨਹੀਂ ਆਪਾਂ ਆਉਣਾ, ਪਤਾ ਕਰੋ ਕਿਉਂ। ਅੱਛਾ, ਦਫ਼ਤਰ ਰੋਜ਼ਾਨਾ ਜਾਂਦੇ ਹਾਂ, ਪੁੱਛੋ ਕਿਉਂ ਜਾਂਦੇ ਹਾਂ? ਕਿਉਂਕਿ ਪੈਸਿਆਂ ਦੀ ਮਨ 'ਚ ਪਿਆਸ ਹੈ। ਹਾਂਜੀ, ਇਹੀ ਹੈ ਜੀ। ਦਫ਼ਤਰ ਕਿਉਂ ਜਾਂਦੇ ਹਾਂ? ਮਨ ਵਿੱਚ ਧਨ ਦੀ ਪਿਆਸ ਹੈ, ਪਤਾ ਹੈ ਵੀ ਧਨ ਮਿਲੇਗਾ। ਪਾਤਸ਼ਾਹ ਕਹਿੰਦੇ ਕਈ ਵਾਰ ਹੁੰਦਾ ਦੁਕਾਨ ਤੇ ਜਾਣ ਨੂੰ ਮਨ ਨਹੀਂ ਕਰਦਾ, ਹੁੰਦਾ ਜੀ ਐਸਾ, ਦੁਕਾਨ ਤੇ ਜਾਣ ਨੂੰ ਮਨ ਨਹੀਂ ਕਰਦਾ, ਪਰ ਜਾਂਦੇ ਆ ਨਾ, ਕਿਉਂ? ਕਿਉਂਕਿ ਧੰਦਾ ਚਲਾਉਣ ਦੀ ਪਿਆਸ ਹੈ। ਪਾਤਸ਼ਾਹ ਕਹਿੰਦੇ ਤੇਰੇ ਦਰਸ਼ਨ ਹੋਏ ਪਿਆਸ, ਅਰਦਾਸ ਕਰਿਆ ਕਰ ਪਰਮੇਸ਼ਰ ਸਤਿਗੁਰੂ ਮੇਰੇ ਮਨ ਅੰਦਰ ਤੇਰੇ ਦਰਸ਼ਨਾਂ ਦੀ ਪਿਆਸ ਪੈਦਾ ਹੋ ਜਾਏ।
ਜਦੋਂ ਗੁਰਮੁਖੋ ਮਨ ਵਿੱਚ ਦਰਸ਼ਨਾਂ ਦੀ ਪਿਆਸ ਪੈਦਾ ਹੋ ਜਾਏਗੀ ਨਾ, ਫਿਰ ਇਹ ਵਸਤ ਤਜੀ ਨਾ ਜਾਈ, ਨਿਤ ਨਿਤ ਰੱਖ ਉਰ ਧਾਰੋ, ਫਿਰ ਇਸ ਨੂੰ ਵੀ ਨਿਤ ਨਿਤ ਧਾਰਨ ਕਰਾਂਗੇ। ਆ ਕਈ ਗੁਰਮੁਖ ਆਉਂਦੇ ਨੇ ਮੇਰੇ ਕੋਲੇ, ਭਾਈ ਸਾਹਿਬ 2 ਦਿਨ ਨਾ ਅਸੀਂ ਬਾਹਰ ਗਏ ਸੀ, ਤੁਸੀਂ ਕਥਾ ਦੀ ਰਿਕਾਰਡਿੰਗ ਸਾਨੂੰ ਭੇਜ ਦਿਓ ਜੀ। ਮੈਂ ਕਹਿੰਦਾ ਹੁੰਦਾ ਵੀ ਪਿਆਸ ਹੈ ਵੀ 2 ਦਿਨ ਰਹਿ ਨਾ ਕੁਛ ਜਾਏ। ਇੱਦਾਂ ਹੁੰਦਾ ਗੁਰਮੁਖੋ? ਉਹ ਰਿਕਾਰਡਿੰਗ ਮੰਗ ਲੈਂਦੇ ਮੇਰੇ ਕੋਲੋਂ ਆ ਕੇ, ਭਾਈ ਸਾਹਿਬ 2 ਦਿਨ ਬਾਹਰ ਗਏ ਸੀ, ਰਿਕਾਰਡਿੰਗ ਹੈ ਤਾਂ ਦੇ ਦਿਓ, ਸਾਡੀ ਕਥਾ ਰਹਿ ਗਈ 2 ਦਿਨਾਂ ਦੀ। ਉਹ ਵੀ ਹੈ। ਇੱਦਾਂ ਕਰਕੇ ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਹੇ ਪ੍ਰਭੂ ਕਿਰਪਾ ਕਰ, ਸਾਡੇ ਮਨ ਵਿੱਚ ਤੇਰੇ ਦਰਸ਼ਨਾਂ ਦੀ ਤਾਂਘ ਪੈਦਾ ਹੋਵੇ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਸਮਝ ਪੈ ਗਈ ਹੈ, ਤੇਰੇ ਤੋਂ ਬਿਨਾਂ ਸਾਡੀ ਜ਼ਿੰਦਗੀ ਦਾ ਰਖਵਾਲਾ ਕੋਈ ਨਹੀਂ ਹੈ। ਨਾਨਕ ਕੀ ਅਰਦਾਸ, ਨਾਨਕ ਤੇਰੇ ਅੱਗੇ ਅਰਦਾਸ ਕਰਦਾ ਹੈ। ਅਖੀਰ ਤੇ ਕਿਹਾ ਅਸਾੜ ਸੁਹੰਦਾ, ਹੁਣ ਤਪੰਦਾ ਨਹੀਂ ਲੱਗਦਾ, ਹੁਣ ਇਹ ਅਸਾੜ ਸੋਹਣਾ ਬਣ ਗਿਆ। ਆ ਜਿੰਨੇ ਗੁਰਮੁਖੋ ਇਹ ਸੁਣੋ ਜੀ, ਸਾਨੂੰ ਜਿੰਨਿਆਂ ਨੂੰ, ਜਿੰਨੇ ਆਪਾਂ ਬੈਠੇ ਹਾਂ, ਹੁਣ ਸਮਝੋ ਜੀ ਸੁਹੰਦਾ ਕਿਉਂ ਲੱਗਦਾ। ਛੋਟੀ ਉਦਾਹਰਨ ਲੈ ਲਈਏ, ਜਿੰਨੇ ਅਸੀਂ ਬੈਠੇ ਹਾਂ ਸਾਨੂੰ ਲੱਗਦਾ ਗਰਮੀ ਮਾੜੀ ਲੱਗਦੀ, ਗਰਮੀ ਬਹੁਤ ਭੈੜੀ ਆ, ਲੱਗਦਾ ਨਾ ਸਾਨੂੰ ਸਾਰਿਆਂ ਨੂੰ। ਅੱਛਾ, ਜਿਹੜੇ ਜੂਸ ਵੇਚਣ ਵਾਲੇ ਆ, ਗਰਮੀ ਭੈੜੀ ਲੱਗਦੀ ਉਹਨਾਂ ਨੂੰ? ਨਹੀਂ ਨਾ, ਕਹਿੰਦੇ ਚੰਗੀ ਆ ਗਰਮੀ। ਕਿਉਂ? ਲਾਭ ਖੱਟਣਾ ਹੈ, ਕਮਾਈ ਕਰਨੀ ਹੈ, ਉਹਨਾਂ ਨੇ ਕਮਾਈ ਕਰਨੀ। ਅੱਛਾ, ਜਿੰਨੇ ਬਰਫ਼ ਵੇਚਣ ਵਾਲੇ ਆ, ਠੰਡੇ ਵੇਚਣ ਵਾਲੇ ਆ, ਆਈਸਕ੍ਰੀਮਾਂ ਵੇਚਣ ਵਾਲੇ ਆ, ਉਹ ਕਹਿੰਦੇ ਗਰਮੀ ਚੰਗੀ ਹੈ, ਸਾਡੇ ਲਈ ਗਰਮੀ ਸੁਹੰਦੀ ਹੈ, ਸੋਹਣੀ ਹੈ। ਕਿਉਂ? ਕਮਾਈ ਕਰਾਂਗੇ। ਪਾਤਸ਼ਾਹ ਕਹਿੰਦੇ ਬਸ ਇੱਥੋਂ ਹੀ ਸਮਝ ਲਾ, ਇੱਥੋਂ ਹੀ ਸਮਝ ਲਾ ਕਿ ਜਿਨ੍ਹਾਂ ਨੇ ਨਾਮ ਦੀ ਕਮਾਈ ਕਰਨੀ ਹੋਵੇ ਉਹਨਾਂ ਲਈ ਗੁਰਮੁਖੋ ਸਾਰੇ ਦਿਨ ਹੀ ਚੰਗੇ ਹੁੰਦੇ ਆ। ਜਿਨ੍ਹਾਂ ਨੇ ਸਿਮਰਨ ਦੀ ਕਮਾਈ ਕਰਨੀ ਹੋਵੇ ਉਹਨਾਂ ਲਈ ਸਾਰੇ ਸਮੇਂ ਚੰਗੇ ਹੁੰਦੇ ਆ ਗੁਰਮੁਖੋ। ਅਸਾੜ ਵੀ ਸੁਹੰਦਾ ਹੈ ਜੇ ਨਾਮ ਦੀ ਕਮਾਈ ਕਰ ਲਵੇਂ ਤਾਂ। ਅਸਾੜ ਸੁਹੰਦਾ ਤਿਸ ਲੱਗੈ, ਕਿੰਨਾਂ ਨੂੰ ਸੁਹੰਦਾ ਲੱਗਦਾ? ਜਿਸ ਮਨ ਹਰ ਚਰਨ ਨਿਵਾਸ, ਜਿਨ੍ਹਾਂ ਦਾ ਮਨ ਗੁਰੂ ਦੇ ਚਰਨਾਂ ਵਿੱਚ ਨਿਵਾਸ ਕਰਕੇ ਬੈਠਾ ਹੈ, ਜਿਨ੍ਹਾਂ ਦਾ ਮਨ ਗੁਰੂ ਦੇ ਚਰਨਾਂ ਵਿੱਚ ਲੱਗਿਆ ਹੋਇਆ ਹੈ, ਪਾਤਸ਼ਾਹ ਕਹਿੰਦੇ ਉਹ ਤਾਂ ਭਾਈ ਅਸਾੜ ਨੂੰ ਵੀ ਸੋਹਣਾ ਕਰਕੇ ਮੰਨਦੇ ਨੇ। ਬਸ ਗੁਰਮੁਖੋ, ਤਪਦਾ ਸਾਰਿਆਂ ਲਈ ਹੈ ਅਸਾੜ, ਗੁਰੂ ਅੱਗੇ ਅਰਦਾਸ ਕਰੀਏ, ਪਾਤਸ਼ਾਹ ਅਸਾੜ ਦੇ ਮਹੀਨੇ ਤੇਰੀ ਬਾਣੀ ਪੜ੍ਹੀਏ, ਤੇਰੇ ਦਰਸ਼ਨਾਂ ਦੀ ਪਿਆਸ ਪੈਦਾ ਹੋ ਜਾਏ, ਤੇਰਾ ਸਿਮਰਨ ਕਰੀਏ ਤੇ ਸਾਡੇ ਲਈ ਇਹ ਸਮਾਂ, ਇਹ ਮਹੀਨਾ ਸੋਹਣਾ ਹੋ ਜਾਏ। ਅਸਾੜ ਸੁਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀਓ। ਰਾਮਕਲੀ।